ਉਧਰ ਐਮਐਲਏ ਸਾਹਿਬ ਦੇ ਪੀਏ ਸਾਹਿਬ ਦਾ ਬਹੁਤ ਬਹੁਤ ਜਿਹੜਾ ਕਹਿੰਦੇ ਧੰਨਵਾਦ ਕਰਦੇ ਆ ਬਹੁਤ ਵਧੀਆ ਵਿਚਾਰ ਜਿਹੜੇ ਸੰਗਤ ਨਾਲ ਸਾਂਝੇ ਕੀਤੇ ਹੈਗੇ ਤੇ ਜਿਹੜੀ ਕਹਿਦੀ ਵੀ ਇਹਨ ਮੇਰੇ ਵੀਰੋ ਕਹਿਦੀਏ ਮੰਗਾ ਰੱਖੀਆਂ ਗਈਆਂ ਤੇ ਮੇਰੇ ਵੀਰੋ ਕਹਿਦੀਏ ਵੀ ਅਗਲੇ ਸਾਲ ਕਹਿੰਦੇ ਆ ਵੀ ਜ਼ਰੂਰ ਇੱਕ ਵਾਰੀ ਉਹਨਾਂ ਦੇ ਨਾਮ ਤੇ ਤਾੜੀਆਂ ਜ਼ੋਰ ਨਾਲ ਮਾਰ ਦਈਏ ਮੇਰੇ ਵੀਰੋ ਲੈ ਵੀ ਸ਼ਾਲ ਪਹਿਲਾ ਸੈਮੀਫਾਈਨਲ ਨੌਜੰਦਾ ਸ਼ੁਰੂ ਹੋ ਗਿਆ ਹੈ ਲਓ ਸਾਹਮਣੇ ਇੱਕ ਪਾਸੇ ਟੀਮ ਆਂ ਦਰੋਲੀ ਉਪਰ ਵਾਲੇ ਮੁੰਡੇ ਨੇ ਜਿਹੜੇ ਕਹਿੰਦੇ ਬੈਟਿੰਗ ਕਰਦੇ ਆ ਜਿਹੜੇ ਕਿਰੇ ਬਾਲਾ ਪੌਣੇਸੇ ਲਾ ਕੇ ਨੇ ਟੀਮਾ ਝੱਜ ਪਿੰਡਾ ਕਿਰੇ ਖਿਡਾਰੀਆਂ ਦਾ ਸਵੇਰ ਤੋਂ ਕਿਰੇ ਭੱਲੇ ਭੱਲੇ ਕਰਵਾ ਰਿਆ ਲਾਓ ਸਾਹਮਣੇ ਮੇਰੇ ਵੀਰੋ ਬਾਲ ਪੌਣ ਦੀ ਮੁੰਡਾ ਕਹਿੰਦੇ ਪਿਆਰ ਵਰਤਿਆ ਰ ਹੈ ਇਧਰ ਕਹਿੰਦੇ ਗੱਗੂ ਗੱਲ ਦੀਆਂ ਪੈਂਦੀਆਂ ਹੋਈਆਂ ਬਾਲਾ ਆਹ ਮੁੰਡਾ ਕਹਿੰਦੇ ਮੱਲੀ ਪਰਿਵਾਰ ਦਾ ਇਸ ਤਾਂ ਵੱਜਦੇ ਆਹ ਰਾਜੇ ਖੇਲੇ ਮਰਦ ਮੈਦਾਨੋਂ ਆਹ ਡਰ ਕੇ ਨਹੀਂ ਪਾਈਦੇ ਆਹ ਡਰ ਕੇ ਨਹੀਂ ਪਾਈਦੇ ਪੈਣੀ ਹੋਈ ਬਾਲ ਆਹ ਭਗੇਲੇ ਵਾਲਾ ਆਹ ਸੁੱਖਾ ਹੈ ਨਯਨ ਰਣਜ ਦੇ ਚਾਰ ਡਿਆ ਬਿੰਡ ਦੀ ਉਧਰ ਸਨਮਾਨ ਜਿਹੜਾ ਕਹਿੰਦੇ ਮੇਰੇ ਵੀਰੋ ਕੀਤਾ ਰਣਾ ਸਾਡੇ ਕਲੱਬ ਦੇ ਵੱਲੋਂ ਪੀਐਸ ਸਾਹਿਬ ਦਾ ਜਿਹੜਾ ਸਨਮਾਨ ਕੀਤਾ ਜਾਵੇਗਾ ਤੇ ਡੋਮੇ ਵਾਲੀਏ ਕਹਿੰਦੇ ਬਲੀੰਦਰ ਵੀ ਆਇਆ ਹੋਇਆ ਤੇ ਧੰਨਵਾਦ ਕਰਦੇ ਆ ਮੇਰੇ ਵੀਰੋ ਭਰਾ ਨੇ ਸਾਡੇ ਤੇ ਛੋਟਰੀਆਂ ਪਾ ਰਿਹਾ ਲੈ ਵੀ ਭਗੇਲੇ ਵਾਲਿਆ ਆਹ ਵਾਰ ਤੇ ਛੱਕਾ ਤੇਰਾ ਦੇਖਣਾ ਦੁਨੀਆ ਚੋੜੀ ਲੈ ਸਾਹਮਣੇ ਉਸਤਾਦ ਤੇ ਡੋਮੇ ਵਾਲਿਆ ਏ ਏ ਏ ਚੜਦਾ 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 ਆ ਚਾ ਚੜੋਣਾ ਮੁੰਡਾ ਜਿਲੇ ਮੋਗੇ ਦਾ ਖਿਡਾਰੀਆ ਪਹਿਲੀ ਬਾਲ ਬੱਲੇ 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 ਹੋਇਆ ਆਉਂਦਾ ਲੈ ਵੀ ਮੋਣੀਓ ਉਸਤਾ ਤੇਰਾ ਇਲਾਕਾ ਤੇ ਵੇਖ ਲਾ ਆਹ ਮੁੰਡਾ ਵੇਖ ਲਾ ਮੋਗੇ ਜਿਲੇ ਦਾ ਤੇਰੇ ਇਲਾਕੇ ਜਾ ਕੇ ਸਰਾ ਕਰਾਉਂਦਾ ਬੱਲੇ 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 ਹੁਣ ਥੱਲੇ ਦੇ ਸਿਰ ਤੇ ਲੰਘਣ ਫਲਾਈ ਕਰਕੇ ਆ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ 200 ਵਿਗੜ ਦਾ ਛੱਕੇ ਦਾ ਇੱਥੇ ਰੱਖ ਆਓ ਸਾਹਮਣੇ ਨੋਟਨ ਅਮੀਰ ਵਾਲਾ ਇਹ ਇਹ ਭਗੇਲੇ ਵਾਲੀਆ ਆਓ ਸੁੱਖਾ ਸੁੱਖਾ ਤੈਨਾਂ ਓ ਯਾਰ ਖੇਡ ਕਿਵੇਂ ਲੱਗਦੀ ਆ ਸੁੱਕੇ ਦੀ ਤਾਰਨੀ ਆਓ ਰਾਜੇ ਖੇਲੇ ਹੱਟ ਪਾਸੇ ਲੁੱਟੀਆਂ ਪੌਣੀਆਂ ਫਿਰੇ ਜਵਾਨੇ ਰਾਜੇ ਖੇਲੇ ਹੱਟ ਪਾਸੇ ਭੰਗੜੇ ਪੌਣੀਆਂ ਫਿਰੇ ਜਵਾਨੀ ਪੈਣੀ ਹੋਈ ਬਾਲ ਮੋਹਣੀ 스타 ਪਰ ਸਾਹਮਣੇ ਬਾਲ ਕਿਹਦੇ ਚੋਟੀ ਦੀ ਖਿਡਾਰੀ ਨੇ ਕਿਹਦੇ ਭਾਰਤ ਜਿਹੜੇ ਬਣ ਗਏ ਨੇ ਲਓ ਸਾਹਮਣੇ ਬਾਲ ਪਾਉਣ ਦੀ ਮੁੰਡਾ ਤਿਆਰ ਬਗੇਲੇ ਵਾਲਿਆ ਸੁੱਖਾ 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 ਆਓ ਸਭ ਸੁੱਖਾ ਜਾਣ ਦਿੰਦਾ ਕਿਸੇ ਨਾਲ ਲੈ ਵੀ ਕੁਠਾਰੇ ਵਾਲਿਆ ਦੇਖ ਲੈ ਮੁੰਡਾ ਚਿਪ ਕੱਢਦਾ ਚਿਪ ਕੱਢਦਾ ਆਹ ਮੁੰਡਾ ਕਹਿੰਦੇ ਮੇਰੇ ਵੀਰੋ ਸਿਰਾ ਕਰਾ ਇਧਰ ਆ ਰਾ ਚਿਪ ਗੱਡੀ ਤੇ ਆਉਂਦਾ ਹੈ ਬਾਲ ਪੈ ਰਹੀ ਹੈ ਆਹ ਬੱਲੇ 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 ਹਾਲ ਪਾਉਣ ਦੇ ਲਈ ਤਿਆਰ ਹੈ ਛੱਕੇ ਦੋ ਵੱਜ ਗਿਆ ਜੜੋ ਧੜੀ ਪੈਣ 110 20 ਆਓ ਸਾਹਮਣੇ ਭਗੇਲੇ ਵਾਲਾ ਕਿਰੇ ਸੁੱਖਾ ਆਹ ਮੁੰਡੇ ਨੇ ਕੋਈ ਸੁੱਖ ਨਹੀਂ ਛੱਡਿਆ ਅੱਜ ਭਗੇਲੇ ਵਾਲਾ ਸੁੱਖਾ ਪਹਿਲੀ ਬਾਲ ਆਓ ਪੰਜੇ ਦੇ ਪੰਜੇ ਆਓ ਸਾਹਮਣੇ ਚੋਟੀ ਦੇ ਬੱਲ ਰਿਹਾ ਚੋਟੀ ਦੇ ਬੱਲ ਰਿਹਾ ਪਰ ਮੁੰਡਾ ਕਿਰੇ ਅੰਦਰ ਦਾ ਖਿਡਾਰੀ ਪਹਿਨੀ ਹੋਈ ਬਾਲ ਆਓ ਛੱਕਾ ਕਿਰੇ ਵੱਜ ਗਿਆ ਮੁੰਡਾ ਕਹਿੰਦੇ ਛੋਟੀ ਉਮਰ ਦਾ ਕਹਿੰਦੇ ਬਾਲ ਅੱਛਾ ਲਿਖਦਾ ਆਹ ਹੌਲੀ ਹੌਲੀ ਬੰਦਾ ਯਾਰ ਪੌੜੀ ਚੜ੍ਹਨੀ ਸਿੱਖਦਾ ਹੌਲੀ ਹੌਲੀ ਬੰਦਾ ਯਾਰ ਉਹ ਪੌੜੀ ਚੜ੍ਹਨੀ ਸਿੱਖਦਾ ਪੈਂਦੀ ਹੋਈ ਬਾਲ ਉਹ ਤੀਜਾ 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 ਤੇ ਗੋਪੀ ਗਿੱਲ ਤੇ ਨਾਲ ਕਹਿੰਦੇ ਮੇਰੇ ਵੀਰੋ ਜੋਤੂ ਗਿੱਲ ਤੇ ਨਾਲ ਵਨ ਟੂ ਫੌਜੀ ਭਰਾ ਸਾਡਾ ਸਾਰੇ ਵੀਰਾਂ ਦਾ ਕਹਿੰਦੇ ਧੰਨਵਾਦ ਹੈ ਵੱਡਾ ਮੇਲਾ ਬਿੰਦੂ ਟਵਾਲ ਦੀ ਚਰਚਾ ਆਹ ਭਗੇਲੇ ਵਾਲੀ ਸੁੱਖਾ ਸਾਹਮਣੇ ਸੰਜਟ ਵਿਗੜ ਗਿਆ ਅੱਜ ਬਿੱਲੀਆਂ ਖਾੜੇ ਵਿੱਚ ਰੜਗੋ ਉਹ بگੜਿਆ ਨੇ ਫਿਰਦਾ ਹੁਣ ਤੇ ਰੜਕਣਾ ਬਾਕੀ ਐ ਇਹ ਰੜਕਣਾ ਅਰ ਸਾਹਮਣੇ ਵੇਖਾਂਗੇ ਮੇਰੇ ਵੀਰੋ ਲਾਸਟ ਬਾਲ ਜਾਂ ਫਿਰ ਦੋ ਰੰਦੀਆਂ ਦੇ ਵਿੱਕੀ ਬਾਈ ਲਓ ਦੋ ਬਾਲਾਂ ਬਾਕੀ ਆ ਹਲੇ ਵੀ ਛੱਕੇ 4 ਵੱਜ ਗਏ ਪੰਜਵਾਂ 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 ਲੈ ਵੀ ਪਿੰਡ ਵਾਲੇ ਆਪਣੇ ਮੁੰਡਾ ਪਿੰਡ ਦੇ ਵਿੱਚ ਖੇਡਣ ਆਇਆ ਮਹਿਮਾਨ ਹੈ ਇੱਕ ਵਾਰੀ ਤਾੜੀਆਂ ਮਾਰੋ ਕਿਰਾ ਜੋਰ ਨਾਲ ਭਗੇਲੇ ਵਾਲੀਆ ਸਿਰਾ ਕਾਈ ਤਰਿਆਂਦਾ ਉਹ ਹੈ ਕੋਈ ਤੋੜ ਮੁੰਡੇ ਦਾ 6 ਛੱਕੇ ਮਾਰਦੇ ਲਗਾਤਾਰ ਆਹ 6 ਨਹੀਂ ਮੁੰਡੇ ਨੇ ਸੈਂਕੜਾ ਮਾਰਦਾ ਤਾੜੀਆਂ ਬਿੰਦੂ ਓਟਵਾਲ ਵੱਲੋਂ 500